ਅੱਜ ਅਸੀਂ ਖੜ੍ਹੇ ਹਾਂ ਸ਼ੰਭੂ ਬਾਰਡਰ ਤੇ। ਘੱਟੋ ਘੱਟ ਜਦੋਂ ਦਾ ਮੋਰਚਾ ਚੱਲ ਰਿਹਾ ਹੈਗਾ, ਉਦੋਂ ਦੇ ਅਸੀਂ ਇੱਥੇ ਹਾਜ਼ਰ ਹਾਂ। ਮੈਂ ਭਾਰਤੀ ਕਿਸਾਨ ਯੂਨੀਅਨ ਦਾ ਪ੍ਰਚਾਰ ਸਕੱਤਰ ਸੁਖਜੀਤ ਸਿੰਘ ਭਗੌਰਾ। ਮਤਲਬ ਆਹ ਦੇਖ ਲਓ, ਸ਼੍ਰੋਮਣੀ ਕਮੇਟੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਕਿਉਂਕਿ ਕੋਈ ਵੀ ਮਰੀਜ਼ ਇੱਥੇ ਜਾਂ ਕਿਸੇ ਨੂੰ ਸੱਟ ਫੇਟ ਲੱਗਦੀ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਉਹਦੇ ਵਾਸਤੇ ਆਹ ਡਾਕਟਰ ਸਾਹਿਬ ਸਾਡੇ ਦੇਖੋ, ਆਹ ਹੁਣ ਬਜ਼ੁਰਗ ਸਾਡੇ ਆਏ ਨੇ, ਉਹਨਾਂ ਨੂੰ ਪੱਟੀ ਕਰ ਰਹੇ ਨੇ। ਇੱਥੇ ਲੰਗਰ ਵੀ ਚੱਲ ਰਿਹਾ ਹੈ। ਇਹ ਬਹੁਤ ਸੇਵਾਵਾਂ ਵਧੀਆ ਸ਼੍ਰੋਮਣੀ ਕਮੇਟੀ ਵੱਲੋਂ ਕੀਤੀਆਂ ਜਾ ਰਹੀਆਂ ਨੇ, ਇਹਦੀ ਅਸੀਂ ਸ਼ਲਾਘਾ ਕਰਦੇ ਹੋਏ। ਬਾਕੀ ਦੂਜੀ ਗੱਲ ਇਹ, ਅਸੀਂ ਆਪਣਾ ਦੇਖ ਹੀ ਰਹੇ ਹਾਂ ਵੀ ਜੋ ਪੰਜਾਬ ਹੈ, ਪੰਜਾਬ ਤਾਂ ਬਾਕੀ ਇੱਕ ਹਿਸਾਬ ਦਾ ਜਿੱਥੇ ਕੁਰਬਾਨੀਆਂ ਨੇ 90% 100 ਦੇ ਵਿੱਚੋਂ, ਉੱਥੇ ਲੰਗਰ ਤੇ ਸੇਵਾ ਦੇ ਵਿੱਚ ਸਾਰੇ ਪਾਸੇ, ਕੁਰਬਾਨੀਆਂ ਦੇ ਵਿੱਚ ਸਾਰੇ ਪਾਸੇ ਪੰਜਾਬ ਹੀ ਅੱਗੇ ਆਉਂਦਾ ਹੈਗਾ। ਤੇ ਹੁਣ ਤਾਂ ਪਿਛਲੀ ਵਾਰੀ ਜਦੋਂ ਸਾਡਾ ਬਾਰਡਰ ਤੇ, ਦਿੱਲੀ ਬਾਰਡਰ ਤੇ ਧਰਨਾ ਚੱਲਿਆ, ਉਦੋਂ ਤਾਂ ਹਰਿਆਣਾ ਵੀ ਮੰਨ ਗਿਆ ਸੀ ਪੰਜਾਬ ਵੱਡਾ ਭਰਾ, ਅਸੀਂ ਛੋਟਾ ਭਰਾ ਵਾਂ। ਪਰ ਬਾਕੀ ਹੁਣ ਤਾਂ ਸਾਰੀਆਂ ਸੱਤਾਵਾਂ ਤੁਰ ਗਈਆਂ ਨੇ। ਬਾਕੀ ਜਿਹੜਾ ਕਾਨੂੰਨ ਹੈ, ਇਹ ਵਾਰ-ਵਾਰ ਕਾਨੂੰਨ ਸਾਡੇ ਤੇ ਬਣਾ ਕੇ ਇਹ ਸਾਡੇ ਤੇ ਹੱਕ ਜਿਹੜੇ ਨੇ ਸਾਡੇ ਖੋਹਣਾ ਚਾਹੁੰਦੇ ਨੇ, ਪਰ ਅਸੀਂ ਹੱਕ ਨਹੀਂ ਖੋਹਣ ਦਿਆਂਗੇ। ਇਹਦੇ ਵਾਸਤੇ ਅਸੀਂ ਜਿੱਥੇ ਸ਼੍ਰੋਮਣੀ ਕਮੇਟੀ ਨੇ ਬੜਾ ਵਧੀਆ ਉਪਰਾਲਾ ਕੀਤਾ, ਇਹਨਾਂ ਤੇ ਅਸੀਂ ਸ਼ਲਾਘਾ ਕਰਦੇ ਹਾਂ। ਪਰਮਾਤਮਾ ਅੱਗੇ ਅਰਦਾਸ ਕਰਾਂ ਵੀ ਇਹ ਵਧੀਆ ਉਪਰਾਲਾ ਹੋ ਰਿਹਾ, ਜਿਵੇਂ ਕੋਈ ਮਰੀਜ਼ ਜੋ ਕੋਈ ਵੀ ਆਉਂਦਾ ਹੈਗਾ।
ਭਗੌਰਾ ਸਾਹਿਬ, ਕੇਂਦਰ ਸਰਕਾਰ ਨੂੰ ਕਿਸਾਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਕੇਂਦਰ ਸਰਕਾਰ ਨੂੰ ਇਹ ਕਹਿਣਾ ਵੀ ਦੇਖੋ, ਪਹਿਲੀ ਗੱਲ ਤਾਂ ਆਪਣੀ ਸਰਕਾਰ ਦੀ ਕਮੀ ਰਹਿ ਗਈ ਹੈ, ਕਿਉਂਕਿ ਉਹ ਜਾ ਕੇ ਗੱਲ ਨਹੀਂ ਕਰ ਸਕੀ। ਜਾ ਕੇ ਸੈਂਟਰ ਗਵਰਨਮੈਂਟ ਨਾਲ ਗੱਲ ਕਰਦੀ ਵੀ ਪੰਜਾਬ ਸਰਕਾਰ ਦਾ ਮਸਲਾ ਹੈਗਾ, ਇਹਦੇ ਬਾਰੇ ਤੁਸੀਂ ਦੱਸੋ ਕੀ ਵਿਚਾਰ ਨੇ। ਫਿਰ ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਫੈਸਲਾ ਦੇ ਦਿੱਤਾ। ਹੁਣ ਉਹ ਫੈਸਲੇ ਨੂੰ ਵੀ ਬਿਲਕੁਲ ਵੀ ਨਾ ਮਨਜ਼ੂਰ ਕਰ ਰਹੇ ਨੇ ਇਹ। ਇਹ ਤਾਂ ਫਿਰ ਸਾਰਾ ਕੁਝ ਆਪਣੇ ਹੱਥ 'ਚ ਕਰੀ ਫਿਰਦੇ ਨੇ। ਆਹ ਮੋਬਾਈਲਾਂ ਦੇ ਵਿੱਚੋਂ ਸਾਰੇ ਜਿਹੜੇ ਸਿਮ ਨੇ, ਸਾਰਾ ਕੁਝ ਸਾਰੇ ਬੰਦ ਕਰਤੇ, ਆਹ ਵਾਈਫਾਈ ਬੰਦ ਕਰਤੇ। ਆਹ ਕਿੱਡੀ ਮਾੜੀ ਗੱਲ ਹੈ, ਜਦੋਂ ਇਹ ਸਾਡੇ ਆਪਣੇ ਨਿੱਜੀ ਹੱਕਾਂ ਤੇ ਡਾਕੇ ਮਾਰ ਰਹੇ ਨੇ, ਫਿਰ ਕਹਿਣ ਦਾ ਭਾਵ ਵੀ ਸਾਰਾ ਕੁਝ ਇਹ ਖੋਹਣ ਨੂੰ ਫਿਰਦੇ ਨੇ। ਪਰ ਇਹ ਅਸੀਂ ਜੋ ਫਸਲਾਂ ਤੇ ਨਸਲਾਂ ਤੇ ਡਾਕੇ ਨਹੀਂ ਮਾਰਨ ਦੇਣੇ। ਇਹ ਜਿਹੜੀ ਸਾਡੇ ਆਪਣਾ ਪੰਜਾਬ ਹੈ, ਇਹ ਪੰਜਾਬ ਹੈ ਸਾਰਾ ਇੱਕ ਹਿਸਾਬ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।